ਲਓ ਆ ਗਿਆ ਬਾਈ ਜੀ ਮੀਂਹ ਤਾਂ ਫੇਰ ਅੱਜ ਬਹੁਤ ਤੇਜ਼ ਹੈਗਾ। ਤੇ ਉਹ ਦੇਖੋ ਸਾਹਮਣੇ ਦੁਕਾਨ ਵਾਲਿਆਂ ਨੂੰ ਸਮਾਨ ਚੱਕਣਾ ਕਿੰਨਾ ਔਖਾ ਹੋਇਆ ਪਿਆ। ਵਾਰ ਸੈੱਟ ਵੀ ਉੱਧਰ ਨੂੰ ਹੈ, ਪੂਰੇ ਜ਼ੋਰ ਦਾ। ਤੇ ਮੂੰਗੀਆਂ ਤਾਂ ਜਿਹੜੀਆਂ ਖੜੀਆਂ ਸੀ ਗਈਆਂ ਮੈਨੂੰ ਲੱਗਦੀ ਇਹ ਤੋਂ ਬਾਅਦ। ਤੇ ਦੇਖੋ ਪੂਰਾ ਫੁੱਲ ਤੇਜ਼ ਮੀਂਹ ਹੈ, ਜਿੰਨਾ ਵੀ ਕਹਿ ਦਈਏ ਪੂਰਾ ਤੇਜ਼ ਹੋ ਗਿਆ। ਲੱਗੀ ਸਾਉਣ ਦੀ ਝੜੀ, ਉਹ ਕੰਮ ਹੋ ਗਿਆ, ਕਿਉਂਕਿ ਸਾਉਣ ਸਮਝ ਲਓ ਚੜ੍ਹ ਗਿਆ ਸਮਝੋ। ਔਖਾ ਤਾਂ ਬਹੁਤ ਹੋ ਜਾਂਦਾ ਜਦੋਂ ਸਮ ਦੁਕਾਨਦਾਰ ਨੇ ਸਮਾਨ ਚੱਕਣਾ ਪੈ ਜੇ ਮੀਂਹ 'ਚ। ਦੇਖਣ ਨੂੰ ਤਾਂ ਐਂ ਲੱਗਦਾ ਵੀ ਪਹਿਲਾਂ ਨਾਲੋਂ ਵੀ ਜ਼ਿਆਦਾ ਪਊ। ਬੁਲਬੁਲੇ ਵਾਲਾ, ਪਹਿਲਾਂ ਹਵਾ ਆਈ ਸੀ, ਉਦੋਂ ਬਾਅਦ ਮੀਂਹ ਆ ਗਿਆ ਤੇਜ਼। ਦੇਖੋ ਇੱਧਰ ਅਰਲੇ ਕਣੀ ਗਿਆ, ਅਰਲੇ ਜੋਗੇ ਕਣੀ ਇੱਧਰੋਂ ਆਇਆ ਸੀ ਭਾਈ ਦੇਸੇ ਕਣੀ, ਇਹ ਵਿੱਚ ਹਵਾ ਇਹਦੇ ਤੇਜ਼ ਹੁੰਦੇ ਹੀ ਤੁਰਿਆ ਜਾਂਦਾ।